ਕਿਸਾਨੀ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਆਪਣੇ ਮਰਨ ਵਰਤ ਤੇ ਬੈਠੇ ਹੋਏ ਨੇ। 12 ਕਿਲੋ ਉਹਨਾਂ ਦਾ weight ਘਟ ਚੁੱਕਿਆ। ਇਸ ਦੌਰਾਨ ਅਗਲੀ ਰਣਨੀਤੀ ਦੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਗਿਆ ਔਰ ਅੱਜ ਇੱਕ ਦਿਨ ਦੇ ਲਈ ਜਿਹੜਾ ਸ਼ਾਮ ਨੂੰ ਦੇਸ਼ ਵਾਸੀ ਆਪਣੇ ਅੰਨ ਦਾ ਉਪਯੋਗ ਨਾ ਕਰਨ, ਆਪਣਾ ਖਾਣਾ ਛੱਡਣ, ਇਹ ਤਾਕੀਦ ਵੀ ਜਿਹੜੀ ਹੈਗੀ, ਅਪੀਲ ਵੀ ਜਿਹੜੀ ਕੀਤੀ ਗਈ ਹੈ ਕਿਸਾਨ ਆਗੂਆਂ ਵੱਲੋਂ। ਤਾਂ ਗੌਰ ਅਮਨੀਤ ਸਿੰਘ ਮੰਗੜ ਸਾਡੇ ਨਾਲ ਨੇ, ਯੂਪੀ ਤੋਂ ਆਉਂਦੇ ਨੇ ਔਰ ਅੱਜ ਪ੍ਰਧਾਨ ਮੰਤਰੀ ਨੂੰ ਚਿੱਠੀ ਦੇ ਵਿੱਚ ਕੀ ਕੁਝ ਲਿਖਿਆ ਔਰ ਅਪੀਲ ਵੱਡੀ ਕਿਉਂ ਕੀਤੀ ਗਈ ਹੈ, ਸਾਡੇ ਨਾਲ ਗੱਲਬਾਤ ਦੇ ਲਈ ਹਾਜ਼ਰ ਨੇ। ਮੰਗੜ ਸਾਹਿਬ, ਬਹੁਤ ਵੱਡੀ ਅਪੀਲ ਵੀ ਹੈ, ਨਾਲ ਪ੍ਰਧਾਨ ਮੰਤਰੀ ਨੂੰ ਪੱਤਰ ਵੀ ਹੈ।
ਦੇਖੋ, ਬਿਲਕੁਲ ਕੋਈ ਵੀ ਸਰਕਾਰ ਹੈ, ਉਹਦਾ ਫਰਜ਼ ਬਣਦਾ ਹੈ ਵੀ ਜਿਹੜੇ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਉਹਨਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀਤਾ ਜਾਵੇ। ਔਰ ਜਿੱਦਾਂ ਕੱਲ ਤੁਸੀਂ ਜੇ ਦੇਖਿਆ ਹੋਵੇਗਾ, ਕੱਲ ਜਿਹੜੇ ਦੇਸ਼ ਦੇ ਖੇਤੀਬਾੜੀ ਮੰਤਰੀ ਆ ਸ਼ਿਵਰਾਜ ਚੌਹਾਨ, ਜਦੋਂ ਉਹਨਾਂ ਨੂੰ ਡੱਲੇਵਾਲ ਸਾਹਿਬ ਬਾਰੇ ਤੇ ਇਹਦੇ ਸ਼ੰਭੂ ਬਾਰੇ ਪੁੱਛਿਆ ਗਿਆ ਤੇ ਉਹ ਹੱਸ ਕੇ ਉਸ ਗੱਲ ਨੂੰ ਟਾਲ ਕੇ ਚਲੇ ਗਏ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਖਤਰਨਾਕ ਟ੍ਰੈਂਡ ਹੈ। ਜੇ ਤੁਸੀਂ ਦੇਖੋ, ਪਿਛਲੇ 10 ਸਾਲਾਂ ਦੇ ਵਿੱਚ ਆਪਣੀ ਆਪ ਨੂੰ ਬੜਾ ਮੇਰੀਆਂ ਲਾਲ ਅੱਖਾਂ ਦਿਖਾ ਦੂੰ, ਮੈਂ 56 ਇੰਚ ਦਾ ਆ, ਉਸ ਪ੍ਰਧਾਨ ਮੰਤਰੀ ਇੱਕ ਜੇ ਤੁਹਾਡੇ ਵਰਗਾ ਸਾਥੀ ਕੋਈ ਮਾਈਕ ਅੱਗੇ ਕਰਦੇ, ਉਹਦੀਆਂ ਲੱਤਾਂ ਵਜਨ ਨਹੀਂ ਝੱਲਦੀਆਂ। ਮੈਂ ਤਾਂ ਇਹ ਬੜੀ ਸਿੱਧੀ ਮਤਲਬ 10 ਸਾਲਾਂ 'ਚ ਜੋ ਦੇਖਿਆ ਉਹਦੇ ਹਿਸਾਬ ਨਾਲ ਕਹਿ ਰਿਹਾ। ਔਰ ਸਰਕਾਰ ਨੂੰ ਸਵਾਲ ਪੁੱਛਣੇ ਬਣਦੇ ਆ ਵੀ ਜਿਹੜੀਆਂ ਇਹ ਮੰਗਾਂ ਨੇ, ਇਹ ਉਹ ਮੰਗਾਂ ਨੇ ਜਿਹੜੀਆਂ ਆਲਰੇਡੀ ਇਹਨਾਂ ਨੇ ਮੰਨੀਆਂ ਹੋਈਆਂ ਨੇ ਵੀ ਅਸੀਂ ਹਾਂ ਤੁਸੀਂ ਅੰਦੋਲਨ ਕੀਤਾ, ਅਸੀਂ ਤੁਹਾਡੀਆਂ ਮੰਗਾਂ ਮੰਨ ਲਈ। ਤੇ ਹੁਣ ਜੇ ਆਪਦੀ ਗੱਲ ਕੋਈ ਕਹਿ ਕੇ ਮੁੱਕਰ ਜੇ, ਉਸ ਬੰਦੇ ਨੂੰ ਤੇ ਵੈਸੇ ਹੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ।
ਪ੍ਰਧਾਨ ਮੰਤਰੀ ਨੂੰ ਚਿੱਠੀ ਵੀ ਲਿਖੀ ਹੈ, ਕੀ ਕੁਝ ਉਸ ਦੇ ਵਿੱਚ ਹੈ ਜੀ?
ਦੇਖੋ, ਚਿੱਠੀ ਦੇ ਵਿੱਚ ਸਭ ਤੋਂ ਪਹਿਲੀ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜਦੋਂ ਉਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਪ੍ਰਧਾਨ ਸੀਗੇ, ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ, ਉਦੋਂ ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਹਦੇ ਵਿੱਚ ਉਹਨਾਂ ਨੇ ਹਵਾਲਾ ਦਿੱਤਾ ਸੀਗਾ, ਨਾ ਜੀ ਜੇ ਕਿਸਾਨਾਂ ਨੂੰ ਐਮਐਸਪੀ ਤੋਂ ਘੱਟ ਮਿਲਿਆ ਤੇ ਕਿਸਾਨੀ ਖਤਮ ਹੋ ਜੂਗੀ ਦੇਸ਼ ਦੇ ਵਿੱਚ। ਕਿ ਪ੍ਰਧਾਨ ਮੰਤਰੀ ਜੀ ਨੂੰ ਮੇਰਾ ਅਨੁਰੋਧ ਹੈ ਕਿ ਜਿਹੜੀ ਸਵਾਮੀਨਾਥਨ ਦੀ ਕਮੇਟੀ ਦੀ ਰਿਕਮੈਂਡੇਸ਼ਨ ਹੈ, ਉਹਦੇ ਆਧਾਰ ਨਾਲ ਐਮਐਸਪੀ ਦਿੱਤਾ ਜਾਵੇ ਔਰ ਐਮਐਸਪੀ ਲਾਜ਼ਮੀ ਬਣਾਇਆ ਜਾਏ। ਮਸਲਾ ਇਸ ਗੱਲ ਦਾ ਵੀ ਜਦੋਂ ਤੁਸੀਂ ਵਿਪਕਸ਼ 'ਚ ਸੀਗੇ ਉਦੋਂ ਤੋਂ ਤੁਹਾਡੀ ਆਹ ਸਟੇਟਮੈਂਟ ਸੀ, ਹੁਣ ਤੁਸੀਂ ਸੱਤਾ 'ਚ ਆ ਗਏ ਹੋ, ਹੁਣ ਤੁਸੀਂ ਭੁੱਲ ਗਏ। ਵੀ ਜਾਂ ਤੇ ਹੋਵੇ ਨਾ ਵੀ ਕਿਸੇ ਹੋਰ ਨੇ ਚਿੱਠੀ ਉਹ ਫਾਈਂਡਿੰਗਸ ਦਿੱਤੀਆਂ ਹੋਣ, ਮੈਂ ਹੀ ਫਾਈਂਡਿੰਗ ਦੇ ਕੇ ਆਪਦੇ ਮੋਹਰ ਲਾ ਕੇ ਰੱਖ ਤੁਹਾਨੂੰ ਪੇਸ਼ ਕਰਾਂ ਤੇ ਬਾਅਦ ਚ ਮੈਂ ਕਹਾਂ ਕਿਹੜੀ ਮੈਂ ਕਦੋਂ ਕੀਤੀ। ਔਰ ਇਸ ਗੱਲ ਦਾ ਹੁਣ ਤੁਸੀਂ ਜਿਹੜੇ ਇਲੈਕਸ਼ਨ ਲੰਘੇ ਆ, ਦੋ ਵਾਰ ਮੰਚ ਤੋਂ ਸਟੇਟਮੈਂਟ ਦੇ ਕੇ ਮੀਡੀਆ ਜਿਹੜਾ ਇਹਨਾਂ ਦਾ ਮੈਨੇਜਡ ਗੋਦੀ ਮੀਡੀਆ ਦਾ ਜਿਹੜਾ ਇੰਟਰਵਿਊ ਹੁੰਦਾ, ਉਹਦੇ ਵਿੱਚ ਮੁੱਕਰ ਗਏ, ਮੈਂਨੇ ਕਬ ਬੋਲਾ।
ਵੀ ਹਿੰਦੂ ਮੁਸਲਮਾਨ ਦੀ ਉਹਦੀ ਗੱਲ ਤੇ ਮੈਂਨੇ ਕਬ ਬੋਲਾ? ਠੀਕ ਹੈ, ਇਹ ਬੰਦਾ ਕਹਿ ਕੇ ਮੁੱਕਰ ਜਾਂਦਾ। ਫਿਰ ਉਸ ਤੋਂ ਬਾਅਦ ਉਸ ਚਿੱਠੀ 'ਚ ਇਹ ਲਿਖਿਆ ਗਿਆ ਆ ਕਿ 2018 ਦੇ ਵਿੱਚ ਡੱਲੇਵਾਲ ਸਾਹਿਬ ਨੇ 35 ਦਿਨਾਂ ਦੀ ਭੁੱਖ ਹੜਤਾਲ ਕੀਤੀ ਸੀ ਤੇ ਉਦੋਂ ਜਿਹੜੇ ਹੁਣ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ, ਹਾਂਜੀ, ਉਹ ਕ੍ਰਿਸ਼ੀ ਮੰਤਰੀ ਦੇ ਵੱਲੋਂ ਚਿੱਠੀ ਲੈ ਕੇ ਆਏ ਸੀ, ਜਿਹਦੇ ਵਿੱਚ ਉਹਨਾਂ ਨੇ ਮੰਨਿਆ ਸੀਗਾ ਵੀ ਅਸੀਂ ਇੰਨੇ ਟਾਈਮ ਦੇ ਵਿੱਚ ਤੁਹਾਨੂੰ C2+50 MSP ਦੇ ਦਿਆਂਗੇ। ਦੋ ਗੱਲ। ਤੀਜਾ, ਜਦੋਂ ਪਿਛਲਾ ਕਿਸਾਨ ਅੰਦੋਲਨ ਚੱਲਿਆ ਦਿੱਲੀ 13 ਮਹੀਨੇ, ਉਦੋਂ ਵੀ ਸਰਕਾਰ ਨੇ ਲੈਟਰ ਹੈਡ ਤੇ ਸਾਨੂੰ ਲਿਖ ਕੇ ਦਿੱਤਾ, ਠੀਕ ਹੈ। ਔਰ 2 ਸਾਲ ਬੀਤ ਗਏ, ਹਰ ਮਹੀਨੇ 'ਚ ਉਹਨਾਂ ਨੂੰ ਇੱਕ ਵਾਰ, ਦੋ ਵਾਰ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਮੈਮੋਰੈਂਡਮ ਦਿੱਤੇ ਜਾਂਦੇ ਸੀ, ਡੀਸੀਆਂ ਦੇ ਰਾਹੀਂ, ਐਸਡੀਐਮਾਂ ਦੇ ਰਾਹੀਂ, ਗਵਰਨਰ ਨੂੰ ਦਿੱਤੇ ਜਾਂਦੇ ਸੀ, ਰਾਸ਼ਟਰਪਤੀ ਨੂੰ ਦਿੱਤੇ ਜਾਂਦੇ ਸੀਗੇ, ਕ੍ਰਿਸ਼ੀ ਮੰਤਰੀ ਨੂੰ ਦਿੱਤੇ ਜਾਂਦੇ ਸੀਗੇ ਵੀ ਘੱਟੋ ਘੱਟ ਜਿਹੜੀ ਚੀਜ਼ ਤੁਸੀਂ ਲਿਖ ਕੇ ਦਿੱਤੀ ਹੈ ਉਹਨੂੰ ਤੇ ਫੁੱਲਫਿਲ ਕਰੋ ਨਾ।
ਅੱਜ ਜਿਹੜੀ ਅਪੀਲ ਕੀਤੀ ਗਈ ਆ, ਅੱਜ ਦੇਰ ਸ਼ਾਮ ਦਾ ਜਿਹੜਾ ਖਾਣਾ ਪੂਰੇ ਦੇਸ਼ ਵਾਸੀ ਜਿਹੜੇ ਹੈਗੇ ਨੇ ਉਹਨੂੰ ਜਿਹੜਾ ਹੈਗਾ ਅਨਸ਼ਨ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹਨੂੰ ਡੱਲੇਵਾਲ ਦੀ ਸਪੋਰਟ ਦੇ ਵਿੱਚ ਜਾਣ ਜੀ।
ਦੇਖੋ, ਜਿਹੜੀ ਇਹ ਲੜਾਈ ਹੈ, ਇਹ ਲੜਾਈ ਹਰੇਕ ਉਸ ਪਰਿਵਾਰ ਦੀ ਹੈ ਜਿਹੜਾ ਖੇਤੀ ਕਰਦਾ। ਸ਼ਾਇਦ ਤੁਹਾਡੇ ਬਹੁਤ ਸਰੋਤਿਆਂ ਨੂੰ ਇਹ ਪਤਾ ਨਹੀਂ ਹੋਊਗਾ, ਹੁਣੀ ਕੱਲ ਪਰਸੋਂ ਨਬਾਰਡ ਦੀ ਇੱਕ ਫਾਈਂਡਿੰਗ ਆਈ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਆ ਵੀ average income of a farming family India ਦੇ ਵਿੱਚ 4500 ਰੁਪਈਆ ਹੈ। ਖੇਤੀਬਾੜੀ ਕਰਨ ਵਾਲਾ ਇੱਕ ਕਿਸਾਨ ਭਾਰਤ ਦੇ ਵਿੱਚ 4500 ਰੁਪਈਆ ਮਹੀਨੇ ਦਾ ਕਮਾਉਂਦਾ ਹੈ। ਤੇ ਜੇ ਉਹਦੇ ਵਿੱਚ ਉਹਨਾਂ ਨੇ ਬਕਾਇਦਾ ਲਿਖਿਆ ਹੈ ਕਿ ਜਦੋਂ ਸ਼ਹਿਰੀ ਲੋਕ ਡੇਟ ਤੇ ਜਾਂਦੇ ਆ ਨਾ, ਇਹ ਤੋਂ ਬਾਅਦ ਉਹਨਾਂ ਦਾ ਇੱਕ ਖਾਣੇ ਦਾ ਬਿੱਲ ਆ ਜਾਂਦਾ ਹੈ। ਮਸਲਾ ਇਸ ਗੱਲ ਦਾ ਆ ਵੀ ਉੱਥੇ ਤੁਸੀਂ 4500 ਰੁਪਏ ਦਾ ਖਾਣਾ ਖਾ ਕੇ ਆ ਗਏ, ਜਿਹੜੇ ਬੰਦੇ ਨੇ ਉਪਜਾਇਆ ਆ ਉਹਨੂੰ ਮਹੀਨੇ 'ਚ ਉਨੇ ਪੈਸੇ ਨਹੀਂ ਮਿਲਦੇ ਹੈਗੇ, ਤੇ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਦੂਜੀ ਗੱਲ ਉਹਦੇ ਵਿੱਚ ਇਹ ਲਿਖੀ ਹੋਈ ਸੀ ਵੀ ਸਿਰਫ ਹਿੰਦੁਸਤਾਨ ਦੇ ਵਿੱਚ 9.01% ਕਿਸਾਨਾਂ ਕੋਲ ਟਰੈਕਟਰ ਹੈ, ਬਾਕੀ ਸਭ ਟਰੈਕਟਰਾਂ ਤੋਂ ਬਗੈਰ ਨੇ। ਇਸ ਕਰਕੇ ਇਹ ਬਹੁਤ ਇੰਪੋਰਟੈਂਟ ਹੈ। ਹਾਂਜੀ।
ਤਾਂ ਸਾਡੇ ਨਾਲ ਪੰਧੇਰ ਸਾਹਿਬ ਵੀ ਜੁੜੇ ਨੇ। ਪੰਧੇਰ ਸਾਹਿਬ, ਬਹੁਤ ਵੱਡੀ ਅੱਜ ਅਪੀਲ ਦੇਸ਼ ਵਾਸੀਆਂ ਨੂੰ ਕੀਤੀ ਗਈ ਹੈ ਕਿ ਅੱਜ ਦਾ ਦੇਰ ਰਾਤ ਦਾ ਖਾਣਾ ਜਿਹੜਾ ਉਹ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਤਿਆਗਣ।
ਹਾਂ ਬਿਲਕੁਲ ਜੀ, ਦੋਵਾਂ ਫੋਰਮਾਂ ਨੇ ਅਪੀਲ ਕੀਤੀ ਆ ਵੀ ਤੁਸੀਂ ਦੇਸ਼ ਭਰ ਦੇ ਵਿੱਚ ਆਪਣੇ ਘਰਾਂ 'ਚ ਰਹਿੰਦਿਆਂ ਹੋਇਆਂ ਵੀ ਇਸ ਮੋਰਚੇ ਨਾਲ ਕਿਵੇਂ ਜੁੜ ਸਕਦੇ ਹੋ। ਦੇਸ਼ ਦੇ ਕਿਸਾਨ ਮਜ਼ਦੂਰ ਦਾ ਸਵਾਲ ਹੈ ਤੇ ਆਹ ਢੰਗ ਤਰੀਕਾ ਅਪਣਾਇਆ ਜਾਵੇ। ਸਾਨੂੰ ਆਸ ਹੈ ਸਾਡੀ ਅਪੀਲ ਨੂੰ ਮੰਨਣਗੇ।
ਇਹ ਹੱਥ ਵਿੱਚ ਪੱਤਰ ਉਹੀ ਹੈ ਜਿਹੜਾ ਪ੍ਰਧਾਨ ਮੰਤਰੀ ਨੂੰ ਲਿਖਿਆ ਗਿਆ ਜੀ। ਇਹਦੀ ਥੋੜੀ ਜਿਹੀ ਅਸੀਂ ਫਾਈਂਡਿੰਗ ਤੁਹਾਡੇ ਤੋਂ ਸਮਝਣਾ ਚਾਹੁੰਦਾ, ਵੱਡੀਆਂ ਕਿਹੜੀਆਂ ਗੱਲਾਂ ਇਹਦੇ ਵਿੱਚ ਲਿਖੀਆਂ ਨੇ?
ਦੇਖੋ, ਇਹਦੇ ਵਿੱਚ ਇੱਕ ਤਾਂ ਜਦੋਂ ਪ੍ਰਧਾਨ ਮੰਤਰੀ ਜੀ ਦੇਸ਼ ਦੇ ਮੁੱਖ ਮੰਤਰੀ ਸੀ, ਗੁਜਰਾਤ ਦੇ, ਉਦੋਂ ਉਹਨਾਂ 2013 ਦੇ ਵਿੱਚ ਉਸ ਵੇਲੇ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਚਿੱਠੀ ਲਿਖੀ ਸੀ। ਉਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀਗੇ, ਵੀ ਐਮਐਸਪੀ ਨੂੰ ਪੱਕਾ ਕਰੋ, ਉਹਨਾਂ ਨੂੰ ਇਹ ਯਾਦ ਕਰਾਇਆ ਸੀ। ਉਦੋਂ ਬਾਅਦ ਉਹਨਾਂ ਨੂੰ ਜਦੋਂ ਕਿਹਾ ਸੀ ਵੀ ਪਹਿਲੀ ਕੈਬਨਿਟ ਮੀਟਿੰਗ ਵਿੱਚ ਕਿਸਾਨ ਮਜ਼ਦੂਰ ਦਾ ਕਰਜ਼ਾ ਤੇ ਲੀਕ ਮਾਰਾਂਗੇ, ਉਹ ਯਾਦ ਕਰਾਤਾ ਸੀ। 2018 ਵਿੱਚ ਉਹਨਾਂ ਦੇ ਖੇਤੀਬਾੜੀ ਮੰਤਰਾਲੇ ਦੀ ਚਿੱਠੀ ਆ ਸਾਡੇ ਕੋਲੇ, ਜਿਹਦੇ ਵਿੱਚ ਉਹਨਾਂ ਕਿਹਾ ਸੀ ਵੀ ਤੁਹਾਡੀਆਂ ਮੰਗਾਂ ਮੰਨਾਂਗੇ। ਔਰ ਇੱਕ ਚਿੱਠੀ ਪਿਛਲੇ ਦਿੱਲੀ ਅੰਦੋਲਨ ਦੀ ਆ, ਜਿਹੜਾ 9 ਦਸੰਬਰ 2021 ਦੀ ਹੈਗੀ ਆ। ਉਹ ਚਿੱਠੀਆਂ ਲਿਖ ਕੇ ਅਸੀਂ ਵੇਰਵਾ ਦਿੱਤਾ ਹੈਗਾ ਵੀ ਇਹਨਾਂ ਕਰਕੇ ਅਸੀਂ ਖਨੌਰੀ ਬਾਰਡਰ ਤੇ ਮਰਨ ਵਰਤ ਸਾਡਾ ਹੈਗਾ ਔਰ ਸ਼ੰਭੂ ਬਾਰਡਰ ਤੇ ਦਿੱਲੀ ਕੂਚ ਕਰ ਰਹੇ ਜਥੇ ਹੈਗੇ ਆ। ਜੇਕਰ ਇੱਥੇ ਕੋਈ ਵੀ ਨੁਕਸਾਨ ਹੁੰਦਾ ਕਿਸਾਨਾਂ ਮਜ਼ਦੂਰਾਂ ਦਾ, ਤਾਂ ਤੁਹਾਡੀ ਸਰਕਾਰ ਦੀ ਜ਼ਿੰਮੇਵਾਰੀ ਹੋਊ। ਇਹ ਗੱਲਾਂ ਅਸੀਂ ਦੇਸ਼ ਦੇ ਸਾਹਮਣੇ ਲੈ ਕੇ ਜਾ ਰਹੇ ਹਾਂ ਵੀ ਅਸੀਂ ਗੱਲਬਾਤ ਦੇ ਰਸਤੇ ਨੂੰ ਛੱਡਿਆ ਨਹੀਂ ਹੈਗਾ। ਆਪਣਾ ਜਿਹੜਾ ਯਤਨ ਆ, ਪ੍ਰਚਾਰ ਮਾਧਿਅਮਾਂ ਦੇ ਰਾਹੀਂ ਖੁੱਲ੍ਹਾ ਖੱਤ ਲਿਖ ਕੇ ਪ੍ਰਧਾਨ ਮੰਤਰੀ ਜੀ ਸਾਡੀ ਆਵਾਜ਼ ਨੂੰ ਸੁਣੋ, ਯਤਨ ਜਤਾ ਰਹੇ ਹਾਂ।
ਡੱਲੇਵਾਲ ਸਾਹਿਬ ਦੀ ਹੈਲਥ ਦੇ ਬਾਰੇ ਵੀ ਇਸ ਦੇ ਵਿੱਚ ਜ਼ਿਕਰ, ਅਨਸ਼ਨ ਬਾਰੇ ਵੀ ਜ਼ਿਕਰ ਹੈ।
ਬਿਲਕੁਲ, ਡੱਲੇਵਾਲ ਸਾਹਿਬ ਦਾ ਮਰਨ ਵਰਤ ਤੇ ਜ਼ਿਕਰ ਆ ਵੀ ਉਹਨਾਂ ਨੇ ਮਰਨ ਵਰਤ ਰੱਖਿਆ ਕਿਉਂ, ਉਹਦੇ ਪਿੱਛੇ ਰੀਜਨ ਕੀ ਸੀ, ਉਹ ਰੀਜਨ ਜਚਾ ਕੇ ਗੱਲ ਦਿੱਤੀ ਗਈ ਹੋਈ ਹੈ।
ਧੰਨਵਾਦ ਪੰਧੇਰ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਤਾਂ ਅੱਜ ਦੇਸ਼ ਵਾਸੀਆਂ ਨੂੰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ ਅੱਜ 16ਵਾਂ ਦਿਨ, ਉਹਨਾਂ ਦੇ ਹੱਕ ਦੇ ਵਿੱਚ ਇੱਕ ਰਾਤ ਦਾ ਖਾਣਾ ਜਿਹੜਾ ਹੈਗਾ ਤਿਆਗਣ ਦੀ ਅਪੀਲ ਕੀਤੀ ਗਈ ਹੈ। ਭਾਵੁਕ ਅਪੀਲ ਹੈ। ਇਸ ਅਪੀਲ ਨੂੰ ਕਿਸਾਨ ਵੱਡਾ ਜਿਹੜਾ ਹੈਗਾ ਆਪਣੇ ਵੱਲੋਂ ਕਦਮ ਮੰਨਦੇ ਨੇ ਕਿ ਦੇਸ਼ ਵਾਸੀ, ਪੂਰੇ ਦੇਸ਼ ਵਾਸੀ ਜਿਹੜੇ ਹੈਗੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆ ਕੇ ਕਿਸਾਨੀ ਦੇ ਹੱਕ ਦੇ ਵਿੱਚ ਆਉਣ ਦਾ ਇੱਕ ਬਹੁਤ ਵੱਡਾ ਸੰਕੇਤ ਦੇਣਗੇ। ਤੇ ਦੂਜੇ ਪਾਸੇ ਕਿਸਾਨ ਜਿਹੜੇ ਹੈਗੇ ਨੇ ਕੱਲ੍ਹ ਦੇ ਦਿਨ ਦਾ ਇੰਤਜ਼ਾਰ ਹੈ, ਕਿਉਂਕਿ ਕੱਲ੍ਹ ਨੂੰ 10 ਮਹੀਨੇ ਜਿਹੜੇ ਹੈਗੇ ਪੂਰੇ ਹੋ ਜਾਣਗੇ ਉਸ ਅੰਦੋਲਨ ਨੂੰ ਜਿਹੜਾ ਪਾਰਟ 2 ਦੇ ਵਿੱਚ ਲੜਿਆ ਜਾ ਰਿਹਾ। ਉਹੀ ਮੰਗਾਂ ਨੇ, ਉਸ ਜਿਹੜੀਆਂ ਮੰਗਾਂ ਕਾਨੂੰਨ ਵਾਪਸ ਹੋਏ ਸੀ, ਇਸ ਤੋਂ ਅੱਗੇ ਸੀ ਕਿ ਐਮਐਸਪੀ ਦੀ ਮੰਗ ਜਿਹੜੀ ਹੈਗੀ ਆ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਇਹ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਸੀ। ਤਾਂ ਅੱਜ ਜਿਹੜਾ ਹੈਗਾ ਤਕਰੀਬਨ 305ਵਾਂ ਦਿਨ ਹੈਗਾ, ਕੱਲ੍ਹ ਜਿਹੜੇ ਹੈਗੇ 10 ਮਹੀਨੇ ਪੂਰੇ ਹੋ ਜਾਣਗੇ। ਔਰ ਇਸ ਵਿਚਕਾਰ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਗਿਆ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀ ਹੈਲਥ ਦੇ ਬਾਰੇ ਉਸ ਦੇ ਵਿੱਚ ਜਾਣਕਾਰੀ ਹੈ ਔਰ ਉਸੇ ਪੱਤਰ ਦੇ ਵਿੱਚ 2013 ਦਾ ਜ਼ਿਕਰ ਵੀ ਹੈ, ਜਦੋਂ ਪ੍ਰਧਾਨ ਮੰਤਰੀ ਵੱਲੋਂ ਦੇਸ਼ ਨੂੰ ਜਿਹੜਾ ਹੈਗਾ ਐਮਐਸਪੀ ਦੇਣ ਦੀ ਗੱਲ ਕੀਤੀ ਗਈ ਸੀ ਔਰ ਕਰਜ਼ੇ ਤੇ ਲੀਕ ਮਾਰਨ ਦੀ ਜਿਹੜੀ ਹੈਗੀ ਆ ਕੰਜ਼ਿਊਮਰ ਅਫੇਅਰ ਕਮੇਟੀ ਦੇ ਜਦੋਂ ਉਹ ਮੁਖੀ ਸੀ, ਉਹਨਾਂ ਵੱਲੋਂ ਇਹ ਰਿਪੋਰਟ ਜਿਹੜੀ ਟੇਬਲ ਕੀਤੀ ਗਈ ਸੀ। ਤਾਂ ਇਹ ਸਾਰਾ ਕੁਝ ਅੱਜ ਉਸ ਪੱਤਰ ਦੇ ਵਿੱਚ ਹੈ ਜਿਹੜਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੋਹਾਂ ਫੋਰਮਾਂ ਵੱਲੋਂ ਲਿਖਿਆ ਗਿਆ ਹੈ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, ਸ਼ੰਭੂ ਬੈਰੀਅਰ।